ਕਰ ਦੇਣਗੇ ਅੱਜ ਤਿੱਤਰਾਂ ਵਾਲੀ ਫੁਲਕਾਰੀ ਅਰਜਨ ਵੈਲੀ ਨੇ, ਵੈਲੀ ਨੇ ਪੱਬ ਜੋੜ ਕੇ ਗੰਡਾਸੀ ਮਾਰੀ ਅਰਜਨ ਵੈਲੀ ਨੇ।
ਤੇ ਉਹੀ ਗਾਣਾ ਉਹਦੇ ਵਿੱਚ ਇੱਕ ਦੋ ਬੋਲ, ਮਤਲਬ ਜਿਵੇਂ ਅੰਤਰੇ ਦੇ ਵਿੱਚ ਇੱਕ ਅੱਧਾ ਕੋਈ ਸ਼ਬਦ ਬਦਲ ਕੇ ਭੁਪਿੰਦਰ ਬੱਬਲ ਜੀ ਨੇ ਉਹ ਗਾਣਾ ਆਪਣੇ ਬੈਨਰ ਥੱਲੇ ਕੇ ਉਹਦਾ ਗੀਤਕਾਰ ਆਪਣੇ ਆਪ ਨੂੰ ਦੱਸ ਕੇ ਟੀ ਸੀਰੀਜ਼ ਨੂੰ ਜਾਂ ਬਾਲੀਵੁੱਡ ਨੂੰ ਵੇਚਤਾ ਜਾਂ ਦੇਤਾ। ਉਹ ਗਾਣਾ ਸਾਡਾ ਮੇਨ ਮੁੱਦਾ ਇਹ ਹੈ, ਉਹ ਗਾਣਾ ਚੋਰੀ ਦਾ।
ਦੇਵ ਤਰੀਕਿਆਂ ਵਾਲਾ ਜੀ ਨੇ ਮੈਨੂੰ ਲਿਖ ਕੇ ਦਿੱਤਾ ਅਰਜਨ ਵੈਲੀ ਗੀਤ, ਜਿਹੜਾ ਕਿ ਰਜਿਸਟਰ ਦੇ ਵਿੱਚ, ਇਹਦੇ ਵਿੱਚ ਵੀ ਤੁਸੀਂ ਦੇਖ ਸਕਦੇ ਆ, ਤੇ ਦੇਵ ਸਾਹਿਬ ਦੇ ਓਰੀਜਨਲ ਜਿਹੜੇ ਸਾਈਨ ਆ। ਆਪਾਂ ਪੁਰਾਣਾ ਪਾਟਿਆ ਹੋਇਆ ਰਜਿਸਟਰ ਆ, ਐਡੀ ਜਲਦੀ ਕੋਈ ਵੀ ਆਪਾਂ ਇਹਨੂੰ ਪਿਆਰ ਨਹੀਂ ਜਾਂ ਕੋਈ ਤਿਆਰੀ ਨਹੀਂ ਕਰ ਸਕਦੇ। ਤੇ ਮੈਂ ਤੁਹਾਨੂੰ ਬੈਕ ਕਵਰ ਵੀ ਦਿਖਾ ਦਿੰਦਾ ਕਿ ਕਿੰਨੇ ਪੁਰਾਣੇ ਹੋ ਚੁੱਕੇ ਆ। ਮਸਲਾ ਇਹ ਹੈ ਕਿ ਜੇ ਉਹ ਐਡੇ ਵੱਡੇ ਗੀਤਕਾਰ ਦਾ ਨਾਂ ਕੱਢਣਾ ਚਾਹੁੰਦੇ ਸੀ ਤੇ ਉਹ ਜਾ ਕੇ ਦੇਵ ਤਰੀਕੇ ਵਾਲਾ ਜੀ ਦੇ ਪਰਿਵਾਰ ਨਾਲ ਗੱਲ ਕਰਦੇ, ਤੇ ਜਿਹੜੇ ਮੇਨ ਮਾਲਕ ਕੰਪਨੀ ਦੇ ਇਹਨਾਂ ਨਾਲ ਆ ਕੇ ਗੱਲ ਕਰਦੇ ਜਾਂ ਮੇਰੇ ਨਾਲ ਗੱਲ ਕਰਦੇ। ਉਹ ਅਸੀਂ ਹੁਣ ਚਾਹੁੰਦੇ ਹਾਂ ਕਿ ਅਸੀਂ ਤੁਹਾਨੂੰ ਉਹ ਜਿਹੜਾ ਪੱਕਾ ਸਬੂਤ ਦੇ ਦਈਏ। ਜੇ ਦੇਵ ਸਾਹਿਬ ਦਾ ਗੀਤ ਨਹੀਂ ਲਿਖਿਆ ਹੁੰਦਾ ਤੇ ਦੇਵ ਸਾਹਿਬ ਦਾ ਅੰਤਰਾ ਉਹਨਾਂ ਨੂੰ ਘਰੇ ਬਹਿ ਕੇ ਗਾਉਣ ਦੀ ਕੀ ਲੋੜ ਸੀ? 2021 ਤੱਕ ਇਹਦੇ ਜਿਹੜੇ ਲੇਖਕ ਆ ਉਹ ਦੇਵ ਤਰੀਕਿਆਂ ਵਾਲਾ ਜੀ ਰਹਿੰਦੇ ਆ, ਤੇ ਜਦੋਂ ਫਿਲਮ ਆਉਂਦੀ ਆ ਤੇ ਫੇਰ ਰਾਈਟਰ ਭੁਪਿੰਦਰ ਬੱਬਲ ਜੀ ਬਣ ਜਾਂਦੇ ਆ।
ਅੱਜ ਤੋਂ 8 ਸਾਲ ਪਹਿਲਾਂ 2015 ਦੇ ਵਿੱਚ ਉਹ ਸਾਡੇ ਚੈਨਲ ਤੇ ਰਿਲੀਜ਼ ਕੀਤਾ ਗਿਆ ਸੀ। ਕੇ ਐਂਟਰਟੇਨਰ ਚੈਨਲ ਹੈ ਮੇਰਾ, ਮੇਰੇ ਨਾਲ ਮੇਰੇ ਪਾਰਟਨਰ ਨੇ ਭੁਪਿੰਦਰ ਬਾਰਨ ਜੀ ਤੇ ਮੈਂ ਗੁਰਧਿਆਨ ਸਿੰਘ ਖਰੋੜ। ਸਾਡਾ ਦੋਵਾਂ ਦਾ ਉਹ ਜਿਹੜਾ ਚੈਨਲ ਜਿਹੜਾ YouTube ਤੇ ਚੱਲ ਰਿਹਾ ਤੇ ਗਾਣਾ ਅੱਜ ਵੀ ਚੱਲ ਰਿਹਾ। ਉਹਦੇ ਜਿਹੜੇ ਰਾਈਟਰ ਸੀਗੇ ਮਰਹੂਮ ਗੀਤਕਾਰ ਮਹਾਨ ਦੇਵ ਤਰੀਕੇ ਜੀ, ਉਹ ਉਹਦੇ ਰਾਈਟਰ ਸੀ ਤੇ ਮੇਰੇ ਨਾਲ ਬੈਠੇ ਨੇ ਗੁਰਮੀਤ ਮੀਤ ਜੀ, ਇਹਨਾਂ ਨੇ ਉਹ ਗਾਇਆ ਸੀ। ਤੇ ਨਾਲ ਸਾਡੇ ਬੈਠੇ ਨੇ ਮਨੂ ਗੰਭੀਰ ਜੀ, ਤੇ ਇਹਨਾਂ ਨੇ ਮਨੂ ਇੱਕ ਇਹਨਾਂ ਦੇ ਨਾਲ ਰਿਸ਼ੀ ਰੰਜਨ ਜੀ ਸੀਗੇ, ਇਹਨਾਂ ਨੇ ਉਹਦਾ ਮਿਊਜ਼ਿਕ ਕੀਤਾ ਸੀ ਤੇ ਲਖਵਿੰਦਰ ਪਰਵਿੰਦਰ ਨੇ ਉਹਦਾ ਵੀਡੀਓ ਬਣਾਇਆ ਸੀ। ਦੇਵ ਇੰਜੀਨੀਅਰਿੰਗ ਕਾਲਜ ਜਿਹੜਾ ਜਲੰਧਰ ਦੇ ਵਿੱਚ ਹੈ, ਉੱਥੇ ਅਸੀਂ ਉਹ ਗਾਣਾ ਸ਼ੂਟ ਕੀਤਾ ਸੀ। ਤੇ ਉਹੀ ਗਾਣਾ ਉਹਦੇ ਵਿੱਚ ਇੱਕ ਦੋ ਬੋਲ, ਮਤਲਬ ਜਿਵੇਂ ਅੰਤਰੇ ਦੇ ਵਿੱਚ ਇੱਕ ਅੱਧਾ ਕੋਈ ਸ਼ਬਦ ਬਦਲ ਕੇ ਭੁਪਿੰਦਰ ਬੱਬਲ ਜੀ ਨੇ ਉਹ ਗਾਣਾ ਆਪਣੇ ਬੈਨਰ ਥੱਲੇ ਕੇ ਉਹਦਾ ਗੀਤਕਾਰ ਆਪਣੇ ਆਪ ਨੂੰ ਦੱਸ ਕੇ ਉਹ ਟੀ ਸੀਰੀਜ਼ ਨੂੰ ਜਾਂ ਬਾਲੀਵੁੱਡ ਨੂੰ ਵੇਚਤਾ ਜਾਂ ਦੇਤਾ। ਉਹ ਗਾਣਾ ਸਾਡਾ ਸੀ। ਸਾਡਾ ਮੇਨ ਮੁੱਦਾ ਇਹ ਹੈ, ਉਹ ਗਾਣਾ ਚੋਰੀ ਦਾ।
ਹੁਣ ਕੀ ਤੁਹਾਡੇ ਵੱਲੋਂ ਕੀ ਸਟੈਪ ਕੀਤਾ ਜਾਏ? ਕੋਈ ਨੋਟਿਸ ਵਗੈਰਾ ਭੇਜ ਰਹੇ ਹੋ ਜਾਂ ਕੀ ਕਰ ਰਹੇ ਹੋ?
ਅਸੀਂ ਨੋਟਿਸ ਭੇਜ ਚੁੱਕੇ ਹਾਂ ਜੀ। ਆ ਮੇਰੇ ਕੋਲ ਸਾਡਾ ਵਕੀਲ ਵੱਲੋਂ ਨੋਟਿਸ ਜਿਹੜਾ ਹੈਗਾ ਟੀ ਸੀਰੀਜ਼ ਕੰਪਨੀ ਨੂੰ ਔਰ ਭੁਪਿੰਦਰ ਬੱਬਲ ਜੀ ਨੂੰ, ਇਹਨਾਂ ਨੂੰ ਭੇਜਿਆ ਹੋਇਆ। ਇਹਨੂੰ ਤਕਰੀਬਨ ਇੱਕ ਹਫ਼ਤੇ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ, ਹਾਲੇ ਤੱਕ ਸਾਡੇ ਕੋਲੇ ਤਾਂ ਕੋਈ ਲਿਖਤੀ ਜਾਂ ਕੋਈ ਜਵਾਬ ਨਹੀਂ ਆਇਆ।
ਕਿੰਨੇ ਦਿਨ ਪਹਿਲਾਂ ਭੇਜਿਆ ਸੀ?
ਇਹ 8 ਦਿਨ ਤੋਂ ਵੱਧ ਹੋ ਗਏ ਜੀ, ਮੈਨੂੰ ਲੱਗਦਾ 10 ਕੁ ਦਿਨ ਹੀ ਹੋ ਗਏ ਹੋਣੇ।
ਓਕੇ।
ਤੇ ਇੱਕ ਅਸੀਂ SSP ਦਫ਼ਤਰ ਪਟਿਆਲਾ ਵਿਖੇ ਕੰਪਲੇਂਟ ਵੀ ਕੀਤੀ ਸੀ, ਜਿਹਦੀ ਇਨਕੁਆਇਰੀ SP city Sarfaraz Alam ji ਉਹ ਕਰ ਰਹੇ ਨੇ। ਉਹਨਾਂ ਦੇ ਕੋਲ ਵੀ ਹਲੇ ਕੋਈ ਉਹਨਾਂ ਦਾ ਜਵਾਬ ਜਾਂ ਕੋਈ ਬੰਦਾ ਨਹੀਂ ਪਹੁੰਚਿਆ।
ਤੇ ਉਹਨਾਂ ਨੇ ਸਰਫਰਾਜ਼ ਆਲਮ ਨੇ ਉਹਨਾਂ ਨੂੰ ਕੋਈ ਬੁਲਾਇਆ, ਉਹਨਾਂ ਨੂੰ ਕੋਈ ਭੇਜਿਆ ਕੋਈ?
ਹਾਂਜੀ, ਮੇਰੇ ਤੋਂ ਸਬੂਤ ਮੰਗੇ ਸੀ ਕਿ ਵੀ ਤੁਹਾਡੇ ਕੋਲ ਕੀ ਸਬੂਤ ਨੇ। ਮੈਂ ਆਪਣੇ ਵੱਲੋਂ ਸਬੂਤ ਜਿਹੜੇ ਸਾਰੇ ਦੇ ਆਇਆ ਜੀ।
ਕੀ ਸਬੂਤ ਦਿੱਤੇ ਤੁਸੀਂ?
ਜਿਹੜਾ ਸਾਡੇ ਕੋਲ ਜਿਹੜੇ ਰਾਈਟਸ ਦਿੱਤੇ ਹੋਏ ਨੇ, ਗਾਣਾ ਜਿਵੇਂ ਉਹਨਾਂ ਨੇ ਲਿਖ ਕੇ ਦਿੱਤਾ ਗੁਰਮੀਤ ਮੀਤ ਨੂੰ, ਤੇ ਉਸ ਤੋਂ ਬਾਅਦ ਅਸੀਂ ਦੇਵ ਥਰੀਕੇ ਜੀ ਦੀ ਪ੍ਰੈਜੈਂਟੇਸ਼ਨ ਦੇ ਵਿੱਚ ਉਹ ਉਹਨਾਂ ਤੋਂ ਹੀ ਸੀਡੀ ਸਾਰੀ ਰਿਲੀਜ਼ ਕਰਵਾਈ, ਮਿਊਜ਼ਿਕ ਤਿਆਰ ਕਰਵਾਇਆ, ਉਦੋਂ ਵੀ ਉਹ ਸਾਡੇ ਨਾਲ ਹਾਜ਼ਰ ਰਹੇ, ਵੀਡੀਓ ਤਿਆਰ ਹੋਇਆ ਉਦੋਂ ਵੀ ਸਾਡੇ ਨਾਲ ਹਾਜ਼ਰ ਰਹੇ। ਤੇ ਜਦੋਂ ਅਸੀਂ ਆਹ ਸੀਡੀ ਰਿਲੀਜ਼ ਕੀਤੀ, ਆਹ ਪ੍ਰੈਜੈਂਟੇਸ਼ਨ ਉਹਨਾਂ ਦੀ ਆਹ ਲੱਗੀ ਹੋਈ ਹੈ, ਤੇ ਜਿੱਥੇ ਜਿੱਥੇ ਵੀ ਕੋਈ ਸਮਾਗਮ ਹੋਏ, ਰਿਲੀਜ਼ਿੰਗ ਸਮਾਗਮ ਹੋਏ, ਉਹ ਹਰ ਜਗ੍ਹਾ ਸਾਡੇ ਨਾਲ ਹਾਜ਼ਰ ਰਹਿੰਦੇ ਰਹੇ।
ਨਹੀਂ, ਇਹਦੇ ਚ ਇਹਦਾ ਟਾਈਟਲ ਹੋਰ ਹੈ, ਤੁਸੀਂ ਅਰਜਨ ਵੈਲੀ ਦੀ ਗੱਲ ਕਰ ਰਹੇ ਹੋ, ਇਹਦਾ ਟਾਈਟਲ ਹੋਰ ਹੈ।
ਨਹੀਂ, ਇਹ ਪੂਰੀ ਹੁੰਦੀ ਹੈ ਐਲਬਮ ਦਾ ਟਾਈਟਲ ਹੈ ਜੀ।
ਅੱਛਾ।
ਇਹਦੇ ਵਿੱਚ 7ਵੇਂ ਨੰਬਰ ਤੇ ਗਾਣਾ ਹੈ।
ਪਿਛਲੇ ਬੰਨੇ ਦਿਖਾ ਦਿਓ।
ਅੱਛਾ।
7ਵੇਂ ਨੰਬਰ ਤੇ ਇਹ ਗਾਣਾ ਅਰਜਨ ਵੈਲੀ ਹੈ ਜੀ ਇਹਦੇ ਵਿੱਚ।
ਅੱਛਾ।
ਤੇ ਇਹਦੀਆਂ ਰਿੰਗ ਟੋਨਸ ਜਿਹੜੀਆਂ ਹੈਲੋ ਟਿਊਨ ਉਹ ਬਣਦੀਆਂ ਹੁੰਦੀਆਂ ਨੇ, ਉਹ ਵੀ ਸਾਰੀਆਂ ਇਹਦੀਆਂ ਗਾਣੇ ਦੀਆਂ ਬਣੀਆਂ ਹੋਈਆਂ ਨੇ।
ਉਹ ਪਹਿਲੇ ਨੰਬਰ ਤੇ ਬਣੀਆਂ ਸੀ,
Social Media ਤੇ ਇਹ ਸਾਰੇ ਕਿਤੇ ਸਾਡਾ ਅਪਲੋਡ ਹੈ।
ਇੱਕ ਨੰਬਰ ਦੇ ਉੱਤੇ ਜਿਹੜੀ ਉਹਦੀਆਂ ਹੀ ਬਣੀਆਂ ਸੀ ਅਰਜਨ ਵੈਲੀ ਦੀ।
ਇਸ ਚੀਜ਼ 'ਚ ਤਾਂ ਕੋਈ ਸ਼ੱਕ ਹੀ ਨਹੀਂ ਹੈ ਕਿ ਵੀ ਇਹ ਗਾਣਾ ਜਿਹੜਾ ਹੈਗਾ ਦੇਵ ਥਰੀਕੇ ਵਾਲੇ ਜੀ ਦਾ ਲਿਖਿਆ ਹੋਇਆ। ਤੇ ਸਾਡੇ ਕੋਲ ਇੱਕ ਇਸ ਚੀਜ਼ ਦਾ ਪ੍ਰੂਫ ਹੋਰ ਵੀ ਹੈਗਾ, ਜਿਹਨੂੰ ਤੁਸੀਂ ਦੇਖੋਗੇ, ਉਹ ਤੁਹਾਨੂੰ ਦਿਖਾਉਣਾ ਪਏਗਾ। ਇੱਕ ਵੀਡੀਓ ਹੈ ਜਿਹਦੇ ਵਿੱਚ ਇਹ ਇਨਕਸ਼ਾਫ ਉਹ ਖੁਦ ਹੀ ਕਰ ਰਹੇ ਨੇ ਭੁਪਿੰਦਰ ਬੱਬਲ ਜੀ ਕੇ ਵੀ ਇਹ ਗਾਣਾ ਦੇਵ ਥਰੀਕੇ ਦਾ।
ਉਹ ਲੈ ਕੇ ਆ ਕੇ ਹੱਥ ਕੜੀਆਂ ਵੇ, ਕਹਿੰਦੇ ਖਾਕੀ ਵਰਦੀਆਂ ਵਾਲੇ।
ਪਾਲੇ
ਪਲਾਂ ਵਿੱਚ ਘੇਰਾ ਪਾ ਗਿਆ ਵੀ ਹੋਏ ਲੜਦੇ ਸੀ ਜੱਟਾਂ ਦੇ ਦੁਆਲੇ।
ਤਾਲੇ
ਥਾਣੇਦਾਰ ਦੱਸੇ ਦੇਵ ਨੂੰ, ਉਹ ਥਾਣੇਦਾਰ ਦੱਸੇ ਦੇਵ ਨੂੰ, ਕੇਸ ਚੱਲੂਗਾ ਥਰੀਕੇ ਸਰਕਾਰੀ।
ਆਹਾ, ਹਾਰੀ ਅਰਜਨ ਵੈਲੀ ਨੇ ਪੈਰ ਜੋੜ ਕੇ ਗੰਡਾਸੀ ਮਾਰੀ, ਅਰਜਨ ਵੈਲੀ ਨੇ ਪੈਰ ਜੋੜ ਕੇ ਗੰਡਾਸੀ ਮਾਰੀ।
ਹੋ ਹੋ।
ਜਾਂ ਤਾਂ Punjabi ਬੰਦੇ ਆਪਣੀ ਸਿਰ ਨੂੰ ਝੁਕਾ ਲੈਣ, ਫਿਰ ਮੈਂ ਸਮਝਦਾ ਦਲੇਰ ਨੇ। ਜੇ ਦਲੇਰ ਨੇ ਫਿਰ ਖੜਨ। ਫਿਰ ਜੇ ਉਹ ਕੋਈ ਸਾਡਾ ਵਿਰਸਾ, ਜੋ ਸਾਡੀ ਗਾਇਕੀ ਆ, ਵਧੀਆ ਗਾਇਕੀ, ਉਹਨੂੰ ਹੁੰਗਾਰਾ ਭਰਨ। ਜੋ ਇਹਦੇ ਵਿੱਚ ਗੁਰਮੀਤ ਮੀਤ ਨੇ ਗਾਇਆ, ਉਹ ਸਾਰਾ ਪੰਜਾਬ ਦਾ ਫੋਕ ਆ, ਪੰਜਾਬ ਦਾ ਕਿੱਸਾ ਕਾਵਿ ਆ ਤੇ ਪੰਜਾਬ ਦੇ ਗੀਤ ਵੀ ਆ। ਜਿਵੇਂ ਉਹ ਗੀਤ ਹੈ ਇਹਦਾ, ਅਰਜਨ ਵੈਲੀ ਨੇ ਪੱਬ ਜੋੜ ਕੇ ਗੰਡਾਸੀ ਮਾਰੀ। ਇਹ ਕੋਈ ਫੋਕ ਨਹੀਂ ਹੈ, ਗੀਤ ਆ। ਪਰ ਇਹ ਗੀਤ ਉੱਥੇ ਖੜਾ ਕੇ ਇਹਦੇ ਵਿੱਚ ਕੋਈ ਅਸ਼ਲੀਲਤਾ ਨਹੀਂ ਹੈ। ਮੇਰੀ ਪੂਰੀ ਕੋਸ਼ਿਸ਼ ਆ ਪੰਜਾਬ ਦੇ ਨੂੰ, ਲੋਕਾਂ ਨੂੰ ਅਗੀਤ ਨਾ ਦਿੱਤੇ ਜਾਣ, ਪ੍ਰਗੀਤ ਦਿੱਤੇ ਜਾਣ।
ਵਿਗਾੜਿਆ ਨਾ ਜਾਵੇ, ਧੀਆਂ ਭੈਣਾਂ ਦੇ ਨੂੰ ਗੰਦੀਆਂ ਮਤਲਬ ਸੀਡੀ ਵੀਸੀਡੀਆਂ ਨਾ ਦਿਖਾਈਆਂ ਜਾਣ।
ਮੇਰੇ ਵੱਲੋਂ, ਤੁਹਾਡੇ ਆਪਣੇ ਗੁਰਮੀਤ ਮੀਤ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਰੇ ਪ੍ਰੈਸ ਕਲੱਬ ਵਿੱਚ ਪਹੁੰਚੇ ਮੈਂਬਰ ਸਾਹਿਬਾਨ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਬਹੁਤ ਸਾਰਾ ਸਾਡਾ ਸਾਥ ਜਿਹੜਾ ਮੀਡੀਆ ਨੇ ਦਿੱਤਾ, Social Media ਨੇ, ਇਲੈਕਟ੍ਰੋਨਿਕ ਮੀਡੀਆ ਨੇ, ਪ੍ਰਿੰਟ ਮੀਡੀਆ ਨੇ, ਜਿੱਥੇ ਜਿੱਥੇ ਤੱਕ ਵੀ ਗੱਲ ਸਾਡੀ ਆਵਾਜ਼ ਪਹੁੰਚ ਸਕਦੀ ਸੀ ਪਹੁੰਚਾਈ ਆ। ਸਭ ਤੋਂ ਪਹਿਲਾਂ ਤਾਂ ਰਿਣੀ ਆ। ਤੇ ਗੱਲ ਆ ਜੀ, 2015 ਦੇ ਵਿੱਚ ਸੀਡੀ ਤਿਆਰ ਹੁੰਦੀ, ਦੇਵ ਥਰੀਕਿਆਂ ਵਾਲਾ ਜੀ ਨੇ ਮੈਨੂੰ ਲਿਖ ਕੇ ਦਿੱਤਾ ਅਰਜਨ ਵੈਲੀ ਗੀਤ, ਜਿਹੜਾ ਕਿ ਰਜਿਸਟਰ ਦੇ ਵਿੱਚ ਇਹਦੇ ਵਿੱਚ ਵੀ ਤੁਸੀਂ ਦੇਖ ਸਕਦੇ ਆ ਤੇ ਦੇਵ ਸਾਹਿਬ ਦੇ ਓਰੀਜਨਲ ਜਿਹੜੇ ਸਾਈਨ ਆ, ਪੁਰਾਣਾ ਪਾਟਿਆ ਹੋਇਆ ਰਜਿਸਟਰ ਆ, ਐਡੀ ਜਲਦੀ ਕੋਈ ਵੀ ਆਪਾਂ ਇਹਨੂੰ ਤਿਆਰ ਨਹੀਂ ਜਾਂ ਕੋਈ ਤਿਆਰੀ ਨਹੀਂ ਕਰ ਸਕਦੇ। ਤੇ ਮੈਂ ਤੁਹਾਨੂੰ ਬੈਕ ਕਵਰ ਵੀ ਦਿਖਾ ਦਿੰਦਾ ਕਿ ਕਿੰਨੇ ਪੁਰਾਣੇ ਹੋ ਚੁੱਕੇ ਆ। ਤੇ ਇਹ ਗੀਤ ਦੇਵ ਥਰੀਕਿਆਂ ਵਾਲਾ ਜੀ ਦਾ ਲਿਖਿਆ ਹੋਇਆ, ਮੇਰੀ ਆਵਾਜ਼ ਵਿੱਚ ਰਿਕਾਰਡ ਹੋਇਆ, ਕੇ ਐਂਟਰਟੇਨਰਸ ਕੰਪਨੀ ਦੇ ਵਿੱਚ ਜਿਹੜਾ ਇਹ 2015 'ਚ YouTube ਦੇ ਉੱਤੇ ਅਪਲੋਡ ਹੋ ਗਿਆ ਸੀਗਾ। ਤੇ ਮਨੂ ਰਿਸ਼ੀ ਜੀ ਉਹਨਾਂ ਨੇ ਇਹਦਾ ਮਿਊਜ਼ਿਕ ਤਿਆਰ ਕੀਤਾ, ਜੋ ਕਿ ਮਨੂ ਜੀ ਸਾਡੇ ਨਾਲ ਹੀ ਵਿੱਚ ਹੀ ਬੈਠੇ ਆ। ਤੇ ਵੀਡੀਓ ਜਿਵੇਂ ਕਿ ਗੁਰਧਿਆਨ ਸਿੰਘ ਖਰੋੜ ਜੀ ਉਹਨਾਂ ਨੇ ਦੱਸ ਦਿੱਤਾ ਕਿ DAV engineering college Jalandhar ਦੇ ਵਿੱਚ ਇਹ ਤਿਆਰ ਕੀਤਾ ਗਿਆ ਸੀਗਾ ਇਹਦਾ ਵੀਡੀਓ। ਤੇ ਪ੍ਰੂਫ ਦੀ ਗੱਲ ਆ, ਇਹਦੇ ਵਿੱਚ ਰਾਈਟਸ ਜਿਹੜੇ ਆ 2015 ਕਲੋਜ਼ ਕਰਕੇ ਸ਼ਾਰਟ ਤੁਸੀਂ ਲੈ ਸਕਦੇ, ਸਾਰੇ ਰਾਈਟਸ ਜਿਹੜੇ ਮੈਨੂੰ ਦੇਵ ਥਰੀਕਿਆਂ ਵਾਲਾ ਜੀ ਨੇ ਲਿਖ ਕੇ ਦਿੱਤੇ ਤੇ ਮੇਰੇ ਵੱਲੋਂ ਇਹ ਕੇ ਐਂਟਰਟੇਨਰਸ ਨੂੰ ਦੇ ਦਿੱਤੇ ਗਏ ਆ। ਤੇ ਹੁਣ ਇਸ ਵੇਲੇ ਲੀਗਲ ਜਿਹੜਾ ਨੋਟਿਸ ਆ ਉਹਨਾਂ ਨੂੰ ਕੱਢ ਦਿੱਤਾ ਗਿਆ। ਮਸਲਾ ਇਹ ਹੈ ਕਿ ਜੇ ਉਹ ਐਡੇ ਵੱਡੇ ਗੀਤਕਾਰ ਦਾ ਨਾਂ ਕੱਢਣਾ ਚਾਹੁੰਦੇ ਸੀ ਤੇ ਉਹ ਜਾ ਕੇ ਦੇਵ ਥਰੀਕੇ ਵਾਲਾ ਜੀ ਦੇ ਪਰਿਵਾਰ ਨਾਲ ਗੱਲ ਕਰਦੇ ਤੇ ਜਿਹੜੇ ਮੇਨ ਮਾਲਕ ਕੰਪਨੀ ਦੇ ਇਹਨਾਂ ਨਾਲ ਆ ਕੇ ਗੱਲ ਕਰਦੇ ਜਾਂ ਮੇਰੇ ਨਾਲ ਗੱਲ ਕਰਦੇ। ਅਸੀਂ ਚਾਹੁੰਦੇ ਹਾਂ ਕਿ ਸਭ ਤੋਂ ਪਹਿਲਾਂ ਦੇਵ ਸਾਹਿਬ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਉਹਦੇ ਜਿਹੜੀ ਕਾਸਟ ਦੇ ਉੱਤੇ ਜਿੱਥੇ ਨਾਂ ਰਾਈਟਰ ਲਿਖਿਆ ਹੋਇਆ ਭੁਪਿੰਦਰ ਬੱਬਲ, ਉੱਥੇ ਜਿਹੜਾ ਉੱਥੇ ਲਿਖਿਆ ਹੋਣਾ ਚਾਹੀਦਾ ਲੇਖਕ ਲਿਰਿਕਸ ਦੇਵ ਥਰੀਕਿਆਂ ਵਾਲਾ ਜੀ। ਤੇ ਅਗਲੀ ਗੱਲ ਹੈ, ਮੈਨੂੰ ਲੱਗਦਾ ਪਬਲਿਕ ਵਿੱਚ ਆ ਕੇ ਉਹਨਾਂ ਨੂੰ ਮਾਫੀ ਵੀ ਮੰਗ ਲੈਣੀ ਚਾਹੀਦੀ ਆ ਕਿ ਮਾਫੀ ਮੰਗਣ ਵਾਲਾ ਕਦੇ ਛੋਟਾ ਨਹੀਂ ਹੁੰਦਾ, ਕਿਉਂਕਿ ਬਹੁਤ ਵੱਡੇ ਗੀਤਕਾਰ, ਬਹੁਤ ਵੱਡੀ ਦੇਣ ਆ ਬਾਪੂ ਦੇਵ ਥਰੀਕਿਆਂ ਵਾਲਾ ਜੀ ਦੀ ਸਮਾਜ ਨੂੰ। ਲੋਕ ਗਾਥਾਵਾਂ, ਕਲੀਆਂ, ਕਿੱਸੇ, ਪਤਾ ਨਹੀਂ ਯੋਧਿਆਂ ਦੀਆਂ ਵਾਰਾਂ ਕਿੰਨੀਆਂ ਕੁ ਸਾਡੇ ਤੋਂ ਵਾਂਝੀਆਂ ਰਹਿ ਜਾਣੀਆਂ ਸੀ ਜੇ ਦੇਵ ਸਾਹਿਬ ਨਾ ਲਿਖਦੇ। ਤੇ ਬਸ ਹੱਥ ਜੋੜ ਕੇ ਬੇਨਤੀ ਆ ਜੀ, ਸਾਨੂੰ ਇਨਸਾਫ ਦਵਾਇਆ ਜਾਵੇ।
ਸਬੂਤ ਕੀ ਹੈ ਉਹਨਾਂ ਨੇ ਕਿ ਦੇਵ ਤਰੀਕਿਆਂ ਵਾਲੇ ਦਾ ਗਾਣਾ ਗਾਇਆ ਸੀ ਰਿਹਰਸਲ ਕਰਦੇ ਦੀ ਕੋਈ ਵੀਡੀਓ?
ਬਿਲਕੁਲ ਸਾਡੇ ਕੋਲ ਬਹੁਤ ਵੱਡਾ ਪ੍ਰੂਫ ਹੱਥ ਲੱਗਿਆ। ਹਾਲਾਂਕਿ Social Media ਤੇ ਜਿਹੜੇ ਲਿੰਕ ਦੇ ਉੱਤੇ ਲਾਈਵ ਸੀਗੇ, ਅਸੀਂ 4-5 ਦਿਨ ਤੋਂ ਲਿੰਕ Social Media ਦੇ ਪਾ ਰਹੇ ਸੀਗੇ, ਉਹਨਾਂ ਨੇ ਉਹਦੇ ਉੱਤੋਂ ਉਡਾ ਦਿੱਤਾ ਗਿਆ। ਇੱਕ ਡਰ ਉਹਨਾਂ ਦੇ ਦਿਮਾਗ ਵਿੱਚ ਤੁਹਾਡੇ ਮੀਡੀਆ ਦੀ ਵਜ੍ਹਾ ਨਾਲ ਬੈਠ ਗਿਆ ਕਿ ਗੱਲ ਪਬਲਿਕ ਵਿੱਚ ਚੱਲ ਗਈ, ਪਰ ਪ੍ਰਮਾਤਮਾ ਨੇ ਬੜੀ ਸਾਡੇ ਤੇ ਕਿਰਪਾ ਕੀਤੀ, ਅਸੀਂ ਉਹਨੂੰ ਡਾਊਨਲੋਡ ਕਰਕੇ ਰੱਖ ਲਿਆ ਸੀ। ਉਹ ਅਸੀਂ ਹੁਣ ਚਾਹੁੰਦੇ ਹਾਂ ਕਿ ਅਸੀਂ ਤੁਹਾਨੂੰ ਉਹ ਜਿਹੜਾ ਪੱਕਾ ਸਬੂਤ ਦੇ ਦਈਏ। ਜੇ ਦੇਵ ਸਾਹਿਬ ਦਾ ਗੀਤ ਨਹੀਂ ਲਿਖਿਆ ਹੁੰਦਾ ਤੇ ਦੇਵ ਸਾਹਿਬ ਦਾ ਅੰਤਰਾ ਉਹਨਾਂ ਨੂੰ ਘਰੇ ਬਹਿ ਕੇ ਗਾਉਣ ਦੀ ਕੀ ਲੋੜ ਸੀ? 2021 ਤੱਕ ਇਹਦੇ ਜਿਹੜੇ ਲੇਖਕ ਆ ਉਹ ਦੇਵ ਥਰੀਕਿਆਂ ਵਾਲਾ ਜੀ ਰਹਿੰਦੇ ਆ, ਤੇ ਜਦੋਂ ਫਿਲਮ ਆਉਂਦੀ ਆ ਤੇ ਫੇਰ ਰਾਈਟਰ ਭੁਪਿੰਦਰ ਬੱਬਲ ਜੀ ਬਣ ਜਾਂਦੇ ਆ।
ਦਾ ਇਹ ਜਦੋਂ ਟੀਜ਼ਰ ਆਇਆ ਨਾ ਜੀ, ਪਹਿਲਾਂ ਇਹਨਾਂ ਨੇ ਟੀਜ਼ਰ ਛੱਡਿਆ ਐਨੀਮਲ ਫਿਲਮ ਦਾ, ਇਹਦੇ ਵਿੱਚ ਟੀਜ਼ਰ ਦੇ ਵਿੱਚ ਥੀਮ ਜਿਹੜਾ ਹੈਗਾ ਸੀਗਾ, ਥੀਮ Song, ਇਹਦੀਆਂ ਦੋ ਕੁ ਲਾਈਨਾਂ ਇਹਨਾਂ ਨੇ ਪਾਈਆਂ ਸੀ ਕਿ ਅਰਜਨ ਵੈਲੀ ਨੇ ਪੱਬ ਜੋੜ ਕੇ ਗੰਡਾਸੀ ਮਾਰੀ। ਸਾਨੂੰ ਉਦੋਂ ਵੀ ਲੋਕਾਂ ਦੇ ਮੈਸੇਜ ਆਏ ਕਿ ਵੀ ਇਹ ਤੁਹਾਡਾ ਗਾਣਾ ਉੱਧਰ ਚਲਿਆ ਗਿਆ, ਚੋਰੀ ਹੋ ਗਿਆ, ਵੀ ਤੁਸੀਂ ਇਹਨਾਂ ਤੇ ਕੋਈ ਕਲੇਮ ਪਾਓ। ਅਸੀਂ ਇਹ ਗੱਲ ਤਾਂ ਸਗੋਂ ਮੈਂ ਖੁਦ ਜਵਾਬ ਦਿੱਤਾ ਕਮੈਂਟਸ ਦੇ ਵਿੱਚ ਕਿ ਵੀ ਇਹ ਤਾਂ ਲੋਕ ਬੋਲੀ ਆ, ਵੀ ਇਸ ਤਰ੍ਹਾਂ ਇੱਕ ਦੋ ਲਾਈਨ ਕੋਈ ਗਾ ਸਕਦਾ। ਜਦੋਂ ਪੂਰਾ ਗਾਣਾ ਆਇਆ ਉਦੋਂ ਅਸੀਂ ਦੇਖਿਆ ਕਿ ਵੀ ਇਹਨਾਂ ਨੇ ਦੋ ਅੰਤਰੇ ਬਿਲਕੁਲ ਹੂ ਬਹੂ ਸਾਡੇ ਪਾ ਲਏ ਵਿੱਚ। ਉਹਨਾਂ ਦੇ ਵਿੱਚ ਫਰਕ ਕਿੰਨਾ, ਇੱਕ ਗਾਣੇ ਦੇ ਬੋਲ ਨੇ ਕਿ ਲੀਰੋ ਲੀਰ ਹੋ ਜਾਊਗੀ, ਇੱਕ ਅੰਤਰੇ ਦੇ ਵਿੱਚ ਇਹ ਲਾਈਨ ਆਉਂਦੀ ਹੈ, ਲੀਰੋ ਲੀਰ ਹੋ ਜਾਊਗੀ ਅੱਜ ਤਿੱਤਰਾਂ ਵਾਲੀ ਫੁਲਕਾਰੀ, ਜੋ ਮੀਤ ਦਾ ਗਾਇਆ ਹੋਇਆ, ਦੇਵ ਸਾਹਿਬ ਦਾ ਲਿਖਿਆ ਹੋਇਆ। ਉਹਨਾਂ ਨੇ ਇੱਕ ਉੱਥੇ ਕੀ ਕਰਤਾ, ਅੱਜ ਲੀਰੋ ਲੀਰ ਹੋ ਜਾਊਗੀ ਬਚਨੋਂ ਦੀ ਫੁਲਕਾਰੀ, ਸਿਰਫ ਇੱਕ ਸ਼ਬਦ ਚੇਂਜ ਕੀਤਾ,
ਬਚਨੋਂ
ਤਿੱਤਰਾਂ ਦੀ ਥਾਂ ਤੇ ਬਚਨਾ।
ਬਚਨੋਂ ਕਰਦਾ,
ਤਿੱਤਰਾਂ ਦੀ ਥਾਂ ਤੇ ਬਚਨੋਂ ਦੀ ਫੁਲਕਾਰੀ। ਇੱਕ ਦੂਸਰਾ ਅੰਤਰਾ ਹੋਰ ਹੈ,
ਪੱਬ ਦੀ ਜਗ੍ਹਾ ਪੈਰ ਕਰ ਦਿੱਤਾ।
ਬੂਰੀਆਂ ਦੇ ਸਿੰਗ ਫਸ,
ਹਾਂ, ਜਿਹੜਾ
ਬੂਰੀਆਂ ਦੇ ਸਿੰਗ ਫਸ ਗਏ। ਮੈਂ ਗਾ ਕੇ ਸੁਣਾ ਦਿੰਦਾ ਦੋ
ਧਰਤੀ ਤੇ ਖੂਨ, ਹਾਂ, ਧਰਤੀ ਤੇ ਖੂਨ ਡੁੱਲਿਆ ਜਿਵੇਂ ਤਿੜਕੇ
ਸੁਣਾ, ਹਾਂ,
ਜਿਵੇਂ ਤੜਕੇ ਘੜੇ ਦੇ
ਘੜੇ ਤੋਂ ਪਾਣੀ, ਉਹਦੇ ਵਿੱਚ ਵੀ ਇੱਕ ਹੀ ਸ਼ਬਦ ਜਿਹੜਾ ਬਦਲਿਆ ਹੋਇਆ।
ਮੈਂ ਗਾ ਹੀ ਦਿੰਦਾ ਇਹ ਦੋਨੇ ਅੰਤਰੇ ਜਿਹਨਾਂ ਨਾਲ ਛੇੜਛਾੜ ਹੋਈ ਆ।
ਗਾ ਦਿਓ ਥੋੜਾ ਜਿਹਾ, ਗਾ ਦਿਓ, ਗਾ ਦਿਓ।
ਉਹ ਟਕਵੇ ਗੰਡਾਸੇ ਛਵੀਆਂ ਨਾਲੇ ਖੜਕ ਪਈਆਂ ਕਿਰਪਾਨਾਂ, ਸਾਨ੍ਹਾਂ ਵਾਂਗੂ ਜੱਟ ਭਿੜਦੇ, ਜੱਟ ਭਿੜਦੇ, ਦੀਦੀ ਸੁੱਖ ਨੀ ਸਖੀ ਭਗਵਾਨਾ, ਲੀਰੋ ਲੀਰ ਕਰ ਦੇਣਗੇ, ਕਰ ਦੇਣਗੇ ਅੱਜ ਤਿੱਤਰਾਂ ਵਾਲੀ ਫੁਲਕਾਰੀ ਅਰਜਨ ਵੈਲੀ ਨੇ, ਵੈਲੀ ਨੇ ਪੱਬ ਜੋੜ ਕੇ ਗੰਡਾਸੀ ਮਾਰੀ ਅਰਜਨ ਵੈਲੀ ਨੇ। ਉਹ ਬੂਰੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਵੜੇਵੇਂ ਖਾਣੀ, ਧਰਤੀ ਤੇ ਖੂਨ ਡੁੱਲਦਾ, ਖੂਨ ਡੁੱਲਦਾ ਜਿਵੇਂ ਤਿੜਕੇ ਘੜੇ ਦੇ ਵਿੱਚੋਂ ਪਾਣੀ। ਕੌਲੀ ਚੱਕ ਯਾਰ ਭੱਜ ਗਏ, ਯਾਰ ਭੱਜ ਗਏ, ਦਾਰੂ ਨਾਲ ਸੀ ਜਿਨ੍ਹਾਂ ਦੀ ਯਾਰੀ ਅਰਜਨ ਵੈਲੀ ਨੇ, ਵੈਲੀ ਨੇ ਪੱਬ ਜੋੜ ਕੇ ਗੰਡਾਸੀ ਮਾਰੀ ਅਰਜਨ ਵੈਲੀ ਨੇ।
ਬਚਨੋਂ ਪੱਬ ਦੀ ਥਾਂ ਪੈਰ ਕਰਤਾ।
ਪੱਬ ਦੀ ਥਾਂ ਪੈਰ ਕਰ ਲਿਆ।
ਹਾਂ, ਪੱਬ ਦੀ ਥਾਂ ਪੈਰ
ਪੈਰ ਕਰ ਲਿਆ, ਉਹ ਤਾਂ ਸੇਮ ਹੀ ਗੱਲ ਹੋ ਗਈ।
ਤਿੱਤਰਾਂ ਦੀ ਫੁਲਕਾਰੀ ਦੀ ਜਗ੍ਹਾ ਉਹਨਾਂ ਨੇ ਕਰ ਦਿੱਤਾ
ਕਰਤਾ ਜੀ,
ਬਚਨੋਂ ਦੀ
ਬਚਨੋਂ ਦੀ।
ਬਚਨੋਂ ਦੀ ਫੁਲਕਾਰੀ।
ਫੁਲਕਾਰੀ।
ਤੇ ਜਿਹੜਾ ਜਿੱਥੇ ਇਹਨਾਂ ਨੇ ਕਿਹਾ, ਦੇਵ ਸਾਹਿਬ ਦਾ ਲਿਖਿਆ ਹੋਇਆ ਕਿ ਵੀ ਕੌਲੀ ਚੱਟ ਯਾਰ ਭੱਜ ਗਏ, ਦਾਰੂ ਨਾਲ ਸੀ ਜਿਨ੍ਹਾਂ ਦੀ ਯਾਰੀ, ਉਹਨਾਂ ਨੇ ਕਹਿਤਾ ਕਿ ਵੀ ਪੰਜ ਸੱਤ ਨਾਲ ਯਾਰ ਖੜ ਗਏ, ਉੱਥੇ ਆਹ ਗੱਲ ਕਰ ਲਈ।
ਇਹ ਮੇਨ ਚੇਂਜ ਸੀ। ਹੂੰ
ਉਹ ਲਾਈਨ ਨੂੰ ਬਸ ਥੋੜਾ ਬਹੁਤਾ ਹਰਫਾਂ ਦਾ ਜਿਹੜਾ ਹੇਰ ਫੇਰ ਕਰਕੇ।
ਹੂੰ ਹੂੰ ਹੂੰ।
ਬੈਕ।